ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਆਪਦੇ ਆਪਦੇ ਤਰੀਕੇ ਨਾਲ ਵੱਖ-ਵੱਖ ਤਰ੍ਹਾਂ ਸਮਾਜ ਸੇਵਾ ਕਰਦੀਆਂ ਰਹਿੰਦੀਆਂ ਹਨ ਅਤੇ ਇਸੇ ਤਰ੍ਹਾਂ ਇੱਕ ਵੱਡੀ ਸਮਾਜ ਸੇਵਾ ਸੰਸਥਾ ਫਾਜ਼ਿਲਕਾ ਵਿੱਚ SOCIAL WELFARE SOCIETY, ਜੋ ਲੰਬੇ ਸਮੇਂ ਤੋਂ ਕੰਮ ਕਰ ਰਹੀ ਹੈ, ਉਸ ਵੱਲੋਂ ਕਈ ਤਰ੍ਹਾਂ ਦੇ ਸਮਾਜ ਸੇਵਾ ਦੇ ਉਪਰਾਲੇ ਕੀਤੇ ਜਾਂਦੇ ਹਨ ਅਤੇ ਅੱਜ ਫਿਰ ਉਹਨਾਂ ਵੱਲੋਂ ਇੱਕ ਵੱਖਰੀ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ। ਉਹਨਾਂ ਵੱਲੋਂ ਇੱਕ ਵੱਖਰੀ ਤਰ੍ਹਾਂ ਦਾ ਉਪਰਾਲਾ ਸੁਸਾਇਟੀ ਦੇ ਮਰਹੂਮ ਪ੍ਰਧਾਨ ਰਹੇ ਸ਼- ਮਾਸਟਰ ਸ਼੍ਰੀ ਰਾਜਕੁਮਾਰ ਕਾਲੜਾ ਦੀ ਯਾਦ 'ਚ ਕੀਤਾ ਗਿਆ। ਔਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
SOCIAL WELFARE SOCIETY ਜਿਹੜੀ ਹੈ, ਪਿਛਲੇ ਉੱਨੀ ਸੌ ਪਚਾਸੀ ਤੋਂ ਸੇ- ਲੋਕਾਂ ਦੀ ਸੇਵਾ ਕਰਨ ਕਰ ਰਹੀ ਹੈ। ਕਿਤਾਬਾਂ ਵੰਡਣ ਲਈ ਕਾਪੀਆਂ, ਕਿਤਾਬਾਂ, ਫਿਰ ਬਲੱਡ ਡੋਨੇਸ਼ਨ ਦਾ ਕੰਮ ਸ਼ੁਰੂ ਕੀਤਾ, ਫਿਰ ਟੀਬੀ ਉਨਮੂਲਨ ਵਾਸਤੇ ਵੀ ਦਵਾਈਆਂ ਵੰਡੀਆਂ ਗਈਆਂ। ਅੱਜ ਕੱਲ੍ਹ ਜਿਹੜੇ ਹੈ, ਕਿਉਂਕਿ ਸਰਦੀ ਦੇ ਵਿੱਚ ਲੋਕ ਬਾਹਰ ਠਿਠੁਰ ਰਹੇ ਹੁੰਦੇ ਹਨ, ਉਹਨਾਂ ਦੇ ਵਾਸਤੇ ਰਜਾਈਆਂ ਵਿਤਰਨ ਕੀਤੀ ਜਾਂਦੀਆਂ ਨੇ। ਲੋਕ ਖਾਣਾ ਤਾਂ ਦੇ ਜਾਂਦੇ ਨੇ, ਪੈਸੇ ਵੀ ਸ਼ਾਇਦ ਦੇ ਜਾਂਦੇ ਹੈ, ਤਾਂ ਕਿਸੇ ਗਲਤ ਕੰਮਾਂ 'ਚ ਲੱਗ ਜਾਂਦੇ ਨੇ। ਰਜਾਈਆਂ ਜਿਹੜੀ ਹੈ, ਉਹ ਅੱਜ ਅੱਜ ਦੀ ਸਰਦੀ ਦੇ ਵਿੱਚ ਬਹੁਤ ਜ਼ਰੂਰੀ ਹਨ। ਇਹ ਇਸ ਸੋਚ ਕੇ ਰਜਾਈਆਂ ਵੰਡੀ ਜਾਂਦੀਆਂ।
SOCIAL WELFARE SOCIETY द्वारा हर साल दो सौ से ज़्यादा जो रजाइयां हैं, वो जरूरतमंदों को बांटी जाती हैं और ये प्रकल्प लगातार चलता रहता है पूरी सर्दी भर। जैसे सर्दी की शुरुआत होती है और सर्दी के अंत तक हर बार हम लगभग पचास के करीब रजाइयां हम बांटते हैं। और हम पहले हमारे मेंबर जो हैं, जो सदस्य हैं, वो पूरी जांच पड़ताल करते हैं कि वाकई ही उन लोगों को जिनको बहुत ज़्यादा ज़रूरत है, उनको ही ये रजाइयाँ बांटी जाती हैं। और ये प्रकल्प हमने लिया हुआ है कि सर्दी में इतनी जो बहुत ज़्यादा कड़ाकेदार सर्दी पड़ रही है, उसमें कोई भी जो है व्यक्ति जिसको रजाई की ज़रूरत है, वो ठंड से या उसको उसको ठंड ना बर्दाश्त करनी पड़े और उसको हर हाल में रजाई ज़रूर मिले। तो ये प्रकल्प लगातार हमारा चलता रहेगा। इसके लिए हमारे सोसाइटी के जो नेत्रदान प्रोजेक्ट के चेयरमैन हैं श्री रवि जुनेजा जी, उनसे जो है आप मिल सकते हैं। श्री शशिकांत जी अध्यक्ष हैं सोसाइटी के, या मुझसे या किसी भी सोसाइटी के किसी भी सदस्य से आप मिलकर रजाई जो है, जो लाभपात्री हैं, किसी को भी दिलवाना चाहते हैं तो आप उनके नाम देकर अगली बार जब भी बांटें तो उनको आप रजाई दिलवा सकते हैं। धन्यवाद।
ਅਕਸਰ ਅਸੀਂ ਇਹ ਲਿਖਿਆ ਦੇਖਦੇ ਹਾਂ, ਸਿੱਖਣ ਲਈ ਆਓ, ਸੇਵਾ ਲਈ ਜਾਓ, ਸਿੱਖਣ ਲਈ ਆਓ, ਸੇਵਾ ਲਈ ਜਾਓ। ਲੇਕਿਨ ਸਰਕਾਰੀ ਆંકੜੇ ਕਹਿੰਦੇ ਨੇ ਮਾਤਰ ਅੱਧਾ ਪਰਸੈਂਟ ਲੋਕ ਸੇਵਾ ਦੇ ਕਾਰਿਆਂ ਦੇ ਵਿੱਚ ਇਨਵੋਲਵ ਹੈਗੇ ਨੇ, ਬਾਕੀ ਕੋਈ ਵੀ ਵਿਅਕਤੀ ਸੇਵਾ ਦੇ ਕਾਰਜ ਵਿੱਚ ਇਨਵੋਲਵ ਨਹੀਂ ਗਾ। ਇਹਦਾ ਮਤਲਬ ਜਿਹੜੀ ਸਾਡੀ ਸਿੱਖਿਆ ਹੈ ਉਹ ਸਾਨੂੰ ਸਿਰਫ ਰੋਜ਼ਗਾਰ ਦਵਾ ਰਹੀ ਹੈ, ਉਹ ਸਾਨੂੰ ਸੇਵਾ ਕਾਰਿਆਂ ਦੇ ਵਿੱਚ ਨਹੀਂ ਲੈ ਕੇ ਜਾ ਰਹੀ। ਉਹਦੇ ਪਿੱਛੇ ਕਾਰਨ ਕੀ ਹੈ? ਹੁਣ ਮੈਂ ਇੱਕ ਛੋਟੀ ਉਦਾਹਰਨ ਦਾਂਗਾ।
ਅਫਜ਼ਲ ਗੁਰੂ ਦਾ ਅਸੀਂ ਨਾਮ ਸੁਣਿਆ ਹੈ, ਉਹ ਪੇਸ਼ੇ ਤੋਂ ਡਾਕਟਰ ਹੈਗਾ ਸੀ, ਲੇਕਿਨ ਭਾਰਤ ਸਰਕਾਰ ਨੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ। ਉਹਨੇ ਵੀ ਸਿੱਖਿਆ ਲਿੱਤੀ, ਲੇਕਿਨ ਸਿੱਖਿਆ ਕਿਹੜੀ ਸਾਈਡ ਤੇ ਲੈ ਕੇ ਗਿਆ, ਉਹ ਆਪਾਂ ਨੂੰ ਪਤਾ ਹੈ ਜੀ। ਯਕੂਬ ਮੇਮਨ ਚਾਰਟਰਡ ਅਕਾਊਂਟੈਂਟ ਹੈਗਾ ਸੀ, ਸੀਏ ਸੀ, ਲੇਕਿਨ ਉਹਦੀ ਸਿੱਖਿਆ, ਉਹਨੂੰ ਵੀ ਭਾਰਤ ਸਰਕਾਰ ਨੇ ਫਾਂਸੀ ਦੀ ਸਜ਼ਾ ਦਿੱਤੀ, ਉਹ ਆਪਾਂ ਨੂੰ ਪਤਾ ਹੈ। ਉਸੇ ਤਰ੍ਹਾਂ ਲਾਦੇਨ ਦਾ ਨਾਮ ਅਸੀਂ ਸੁਣਿਆ ਹੈ, ਉਸਾਮਾ ਬਿਨ ਲਾਦੇਨ, ਉਹ ਵੀ ਸਿਵਲ ਇੰਜੀਨੀਅਰ ਸੀ, ਪਲੱਸ ਉਹਨੇ ਐਮਏ ਇਕਨੋਮਿਕਸ ਤੇ ਬਿਜ਼ਨਸ ਸਟੱਡੀ ਦੇ ਵਿੱਚ ਕੀਤੀ ਸੀ, ਤਾਂ ਦੁਨੀਆ ਦਾ ਇੱਕ ਦੁਰਦਾਂਤ ਤੇ ਕੁਖਿਆਤ ਆਤੰਕਵਾਦੀ ਸੀ। ਇਹਦਾ ਮਤਲਬ ਇਹ ਨਹੀਂ ਹੈਗਾ ਅਸੀਂ ਸਿੱਖਿਆ ਲੈ ਰਹੇ ਹਾਂ ਜਾਂ ਆਪਦੇ ਬੱਚਿਆਂ ਨੂੰ ਸਿੱਖਿਆ ਦੇ ਰਹੇ ਹਾਂ ਤਾਂ ਸਾਡੇ ਬੱਚੇ ਸਹੀ ਡਾਇਰੈਕਸ਼ਨ ਵਿੱਚ ਜਾਣਗੇ। ਸਾਡੇ ਬੱਚਿਆਂ ਨੂੰ ਅੱਜ ਸਿੱਖਿਆ ਦੇ ਨਾਲ ਨਾਲ ਸੰਸਕਾਰਾਂ ਦੀ ਵੀ ਜ਼ਰੂਰਤ ਹੈ। ਜੇ ਸੰਸਕਾਰ ਹੋਣਗੇ ਤਾਂ ਉਹ ਸੇਵਾ ਵਾਲੇ ਪਾਸੇ ਜਾਣਗੇ, ਨਹੀਂ ਤਾਂ ਨਹੀਂ ਜਾਣਗੇ। ਮੈਂ SOCIAL WELFARE SOCIETY ਨੂੰ ਵਧਾਈ ਦਿੰਦਾ ਵੀ ਇਹਨਾਂ ਨੇ ਇਸ ਤਰ੍ਹਾਂ ਦੇ ਕਾਰਜ ਕੀਤੇ ਨੇ, ਲੇਕਿਨ ਮੈਂ ਇੱਕ ਛੋਟਾ ਸੁਝਾਅ ਜ਼ਰੂਰ ਦਾਂਗਾ, ਛੋਟੀ ਆਯੂ ਦੇ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਇਸ ਸੇਵਾ ਕਾਰਜ ਦੇ ਨਾਲ ਜ਼ਰੂਰ ਜੋੜਿਆ।
FAZILKA द्वारा पांचवें वर्ष के तीसरे चरण में आज रजाई वितरण का कार्यक्रम आयोजित किया गया है। इस कार्यक्रम में मुख्य रूप से स्वर्गवासी श्री राजकिशोर जी कालड़ा, जो कि दस वर्ष तक हमारी संस्था के अध्यक्ष रहे, जाने माने शिक्षाविद और समाज सेवी थे, उनके परिवार ने रजाइयों के लिए अपना योगदान दिया है। इसके साथ ही ऑफिसर्स एसोसिएशन रिटायर्ड के अध्यक्ष तथा हमारी संस्था के कार्यकारी सदस्य डॉक्टर प्रदीप सेठी जी ने भी अपनी ओर से योगदान डाला है। हमारी संस्था के महासचिव श्री संदीप अनेजा जी ने अपनी सुपुत्री श्रेया अनेजा के जन्मदिन के उपलक्ष्य में भी अपना योगदान डाला है और हम पहले दो चरणों में सौ रजाइयां बांट चुके हैं। आने वाले समय में हम जो है दूसरे, तीसरे और चौथे चरण में और भी रजाइयां बांटेंगे, क्योंकि हमारा ये विश्वास है कि अगर सर्दी में माँ की गोदी के बाद कोई चीज़ गर्माइश देती है तो वह रजाई है। और हमारा यह प्रयास रहेगा कि नगर में जो भी कोई ज़रूरतमंद होगा और उसको हम रजाई भले उसके घर तक पहुंचानी पड़े, जरूर पहुंचाएंगे। ये प्रकल्प निरंतरता से जारी रहेगा। धन्यवाद।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।